ਮਾਲ ਜੋ ਕਮਿਸ਼ਨਰ ਪੁਲਿਸ ਅਮਰitsar ਸਰਦਾਰ ਗੁਰਪ੍ਰਤ ਸਿੰਘ ਪੁਲਤ ਦੇ ਸੰਦੇਸ਼ਾਂ ਤੇ ਸਾਡੇ ACB ਸੈਂਟਰਲ ਅਤੇ SHO ਕੀ ਨਾਮ ਮੈਡਮ ਅੰਜੀਤ ਕੌਰ ਦੀ ਟੀਮ ਨੇ ਇੱਕ ਸਫਲਤਾ ਹਾਸਲ ਕੀਤੀ ਜਿਸ ਦੇ ਵਿੱਚ ਇੱਕ ਗਰੁੱਪ ਦੇ ਨਾ ਚਾਰ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਹੈ ਇਹਨਾਂ ਚਾਰਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਤੇ ਮਕਰਮਾ ਨੰਬਰ 113 ਅੰਡਰ ਸੈਕਸ਼ਨ 310 4 310 5 ਅਤੇ 25 ਆਮ ਜੈਕਟ ਦੇ ਵਿੱਚ ਜਿਹੜਾ ਦਰਜ ਕੀਤਾ ਗਿਆ ਇਸ ਇਹਨਾਂ ਦੋਸ਼ੀਆਂ ਦੇ ਵਿੱਚ ਸ਼ੀਲਾ ਅਖਿਲ ਅਜੇ ਸਿੰਘ ਤੇ ਅਮਨਦੀਪ ਚਾਰ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ ਇਨਾਂ ਕੋਲੋਂ 2 ਤਾਤਰ ਤੇ ਇੱਕ ਜਿਉ ਟੈਕਨੋਲੋਜੀਕਲ ਵੈਪਨ ਬੱਤੀਪੁਰ ਤੇ ਪਲੱਸ 5 ਜਿਹੜੇ ਜਿੰਦਾ ਰਹਾਂਦਾ ਉਹ ਇਨਾਂ ਕੋਲੋਂ ਬਰਾਮਦ ਕੀਤੇ ਗਏ ਨੇ ਤੇ ਇਹਨਾਂ ਦੀ ਪੁਸ਼ਟੀ ਇਸ ਤਰ੍ਹਾਂ ਇਹ ਪਤਾ ਲੱਗਾ ਵੀ ਇਹ ਲੁੱਟ ਖੋਹ ਦੀਆਂ ਜਿਹੜੀਆਂ ਵਾਅਦਾਤਾਂ ਆ ਉਹਨਾਂ ਨੂੰ ਅੰਜਾਮ ਦਿੰਦੇ ਸੀ ਇਹਨਾਂ ਦੇ ਆਲਰੇਡੀ ਪਹਿਲਾਂ ਸ਼ੀਲੇ ਦੇ ਉੱਤੇ 5 ਮੁਕਦਮੇ ਅਖਿਲ ਦੇ ਤੋਂ ਅਜੀਤ ਸਿੰਘ ਤੇ 7 ਤੇ ਅਮਨਦੀਪ ਸਿੰਘ ਤੇ 2 ਮੁਕਦਮੇ ਜਿਹੜੇ ਆਲਰੇਡੀ ਪਹਿਲਾਂ ਦਰਜ ਨੇ ਇਹਨਾਂ ਤੇ ਐਨਡੀਪੀਐਸ ਆਬਜੈਕਟ ਅਤੇ ਲੁੱਟਾਂ ਖੋਹ ਦੇ ਮੁਕਦਮੇ ਦਰਜ ਨੇ ਇਹਨਾਂ ਸਾਰਿਆਂ ਨੇ ਪਲੈਨਿੰਗ ਬਣਾ ਕੇ ਇਸ ਨਾਲ ਲੱਗਦੇ ਏਰੀਆ ਦੇ ਵਿੱਚ ਗਨ ਹਾਊਸ ਲੁੱਟਣ ਦੀ ਜਿਹੜੀ ਯੋਜਨਾ ਬਣਾਈ ਸੀ ਜਿਸ ਨੂੰ ਨਾਕਾਮ ਕਰਦਿਆਂ ਸਾਡੀ ਪੁਲਿਸ ਪਾਰਟੀ ਨੇ ਇਹਨਾਂ ਨੂੰ ਮੌਕੇ ਦੇ ਉੱਤੇ ਗ੍ਰਿਫਤਾਰ ਕੀਤਾ ਇਹਨਾਂ ਦੇ ਪਾਸੋਂ ਹਥਿਆਰਾਂ ਤੋਂ ਇਲਾਵਾ ਜਿਹੜਾ ਗੈਸ ਕਟਰੀਆ ਜਿਹੜਾ ਉਹ ਵੀ ਬਰਾਮਦ ਕੀਤਾ ਗਿਆ ਤੇ ਇੱਕ ਜਿਹੜੀ ਬਹੁਤ ਵੱਡੀ ਵਾਰਦਾਤ ਆ ਉਸ ਨੂੰ ਜਿਹੜਾ ਅੰਜਾਮ ਦੇਣ ਤੋਂ ਪਹਿਲਾਂ ਰੋਕ ਲਿਆ ਗਿਆ